ਮੇਲਾ ਲੰਮੇ ਸਮੇਂ ਤੋਂ ਚੱਲ ਰਿਹਾ, ਜਦੋਂ
ਉਹ ਮੇਲੇ ਦੀਆਂ ਰੌਣਕਾਂ ਚੱਲ ਰਹੇ ਨੇ ਪੰਘੂੜੇ। ਸੇਰੋਂ ਦਰਿਆ ਤੇ ਪਹੁੰਚਣ ਲਈ ਪਹਿਲਾਂ ਤੁਹਾਨੂੰ ਰਸਤੇ ਦਾ ਦਰਿਆ ਪਾਰ ਕਰਨਾ ਪਊਗਾ। ਸੇਰੋਂ ਪਿੰਡ ਦਾ ਮੇਲਾ ਤੁਹਾਨੂੰ ਵਰ੍ਹਦੇ ਮੀਂਹ ਦੇ ਵਿੱਚ ਵਿਖਾਲ ਰਹੇ ਹਾਂ। ਇੱਧਰ ਲੱਗੇ ਨਿਹੰਗ ਸਿੰਘਾਂ ਦੇ ਸ਼ਰਦਾਈਆਂ ਦੇ ਲੰਗਰ।
ਦੋਸਤੋ, ਅੱਜ ਤੁਹਾਨੂੰ ਮੇਲਾ ਵਿਖਾਉਂਦੇ ਆ ਪਿੰਡ ਸੇਰੋਂ ਦਾ, ਜੋ ਕਿ ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਪਰ ਹੈ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਮੇਰਾ ਚੈਨਲ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜਰੂਰ ਕਰ ਲੈਣਾ। ਤੇ ਆਓ ਵੇਹਨੇ ਹਾਂ ਮੇਲਾ ਸੇਰੋਂ ਦਾ।
ਇਹ ਹੈ ਸੇਰੋਂ ਪਿੰਡ ਦਾ ਮੁੱਖ ਗੇਟ, ਜੋ ਕਿ ਇੱਕ ਸ਼ਹੀਦ ਫੌਜੀ ਦੀ ਯਾਦ ਵਿੱਚ ਬਣਾਇਆ ਗਿਆ ਤੇ ਨਾਲ ਹੀ ਇੱਥੇ ਨਿਹੰਗ ਸਿੰਘਾਂ ਦੇ ਘੋੜੇ ਤੇ ਕਈ ਇੱਥੇ ਦਲ ਪੰਥ ਜਥੇਬੰਦੀਆਂ, ਨਿਹੰਗ ਸਿੰਘ ਪਹੁੰਚਦੇ ਨੇ ਇਸ ਮੇਲੇ ਦੇ ਵਿੱਚ। ਇਹ ਹੈ ਬੱਸ ਸਟੈਂਡ ਪਿੰਡ ਸੇਰੋਂ ਦਾ, ਜੋ ਕਿ ਇੱਕ ਛੋਟਾ ਜਿਹਾ ਪਿੰਡ ਹੈ ਅਤੇ ਇੱਥੇ ਤੱਕ ਪਹੁੰਚਣ ਲਈ ਪਹਿਲਾਂ ਤੁਹਾਨੂੰ ਇਹ ਜਿਹੜਾ ਦਰਿਆ ਵਾ ਉਹ ਪਾਰ ਕਰਕੇ ਆਉਣਾ ਪਊ। ਪਿਛਲੇ ਬਟਾਲੇ ਨਗਰ ਤੋਂ ਚੱਲ ਕੇ ਸੇਰੋਂ ਤੱਕ ਦਾ ਲਗਭਗ ਐਸਾ ਹੀ ਹਾਲ ਵਾ ਤੇ ਸੜਕ ਇੱਥੇ ਆ ਜਿਹੜੀ ਉਹ ਬਹੁਤ ਸਮੇਂ ਤੋਂ ਟੁੱਟੀ ਹੋਈ ਆ ਤੇ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਇਸ ਵੱਲ ਧਿਆਨ ਕੀਤਾ ਜਾਵੇ।
ਇਹ ਹੈ ਜੀ ਪਿੰਡ ਦਾ ਬੱਸ ਸਟੈਂਡ ਤੇ ਬੱਸ ਸਟੈਂਡ ਦੇ ਵਿੱਚ ਆ ਜਿਹੜਾ ਉਹ ਨਾਲ ਹੀ ਗੁਰਦੁਆਰਾ ਸਾਹਿਬ ਆ ਤੇ ਇੱਧਰ ਲੱਗੀਆਂ ਹੋਈਆਂ ਦੁਕਾਨਾਂ, ਕੋ ਪੰਘੂੜੇ ਵਗੈਰਾ ਵਾ ਤੇ ਮਾਰਕੀਟ ਆ ਜਿਹੜੀ ਉਹ ਪਿੰਡ ਦੇ ਛੋਟੇ ਜਿਹੇ ਇਸ ਬਾਜ਼ਾਰ ਦੇ ਵਿੱਚ ਲੱਗੀ ਹੋਈ ਆ। ਅੱਜ ਮੀਂਹ ਵੀ ਕਾਫੀ ਜ਼ਿਆਦਾ ਪਿਆ ਵਾ ਤੇ ਜਿਹੜਾ ਮੇਲਾ ਵਾ, ਮੈਂ ਤੇ ਕਿਹਾ ਵੀ ਬਹੁਤ ਸੰਗਤ ਘੱਟ ਹੋਣੀ ਆ, ਵੀ ਚਲੋ ਸ਼ਾਮ ਦਾ ਟਾਈਮ ਹੋ ਚੁੱਕਿਆ ਵਾ, ਉਹ 3 ਕੁ ਵਜੇ ਦਾ, 3:30 ਦਾ, ਤੇ ਇਸ ਵੇਲੇ ਦਾ ਇਹ ਹਾਲ ਆ। ਵੇਖੋ ਥੱਲੇ ਵੀ ਮੀਂਹ ਪਿਆ ਆ, ਪਾਣੀ ਖਲੋਤਾ ਆ ਤੇ ਸੱਜੀ ਸਾਈਡ ਗੁਰਦੁਆਰਾ ਸਾਹਿਬ ਆ। ਤੇ ਪਹਿਲਾਂ ਆਪਾਂ ਮੋਟਰਸਾਈਕਲ ਲਾ ਲਈਏ ਕਿਤੇ ਨਾ ਕਿਤੇ ਤੇ ਫਿਰ ਚੱਲਦੇ ਆ ਆਪਾਂ ਮੇਲੇ ਵੱਲ ਨੂੰ। ਬਸ ਐਸ ਘਰ ਆਪਾਂ ਸਾਹਮਣੇ ਆ ਜਿਹੜਾ ਮੋਟਰਸਾਈਕਲ ਲਾ ਲਿਆ ਵੀਰ ਕੋਲੋਂ ਆਗਿਆ ਲੈ ਕੇ, ਤੇ ਹੁਣ ਆਪਾਂ ਚੱਲਦੇ ਆ ਮੇਲੇ ਵੱਲ ਨੂੰ। ਮੇਲਾ ਬਹੁਤ ਵਧੀਆ ਨਜ਼ਾਰਾ, ਮੌਸਮ ਵੀ ਬੜਾ ਵਧੀਆ, ਕਿਉਂਕਿ ਮੀਂਹ ਕਾਫੀ, ਘੱਟੋ ਘੱਟ ਵੀ ਤੇ 2.5-3 ਘੰਟੇ ਜਿਹੜਾ ਇੱਥੇ ਮੀਂਹ ਪਿਆ ਵਾ। ਤੇ ਵਿਖਾਉਂਦੇ ਆ ਮੌਸਮ ਵੀ, ਇੱਧਰ ਚੱਲ ਰਹੇ ਆ ਪੰਘੂੜੇ ਵਗੈਰਾ ਤੇ ਸਾਹਮਣੇ ਤੁਸੀਂ ਦੇਖ ਸਕਦੇ। ਪਰ ਸਭ ਤੋਂ ਪਹਿਲਾਂ ਆਪਾਂ ਗੁਰੂ ਘਰ ਦੇ ਦਰਸ਼ਨ ਕਰਕੇ ਆਉਂਦੇ ਆ ਤੇ ਫਿਰ ਆਪਾਂ ਜਾਂਦੇ ਆ ਮੇਲੇ ਵੱਲ ਨੂੰ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਈਏ।
ਇਹ ਹੈ ਸਾਹਮਣੇ ਗੁਰਦੁਆਰਾ ਸਾਹਿਬ ਜੀ ਦਾ ਮੁੱਖ ਗੇਟ, ਜਿੱਥੇ ਕਿ ਅੰਦਰ ਦੀਵਾਨ ਸੱਜ ਰਹੇ ਨੇ, ਮੇਲੇ ਸੱਜ ਰਹੇ ਨੇ। ਅੰਦਰ ਇਸ ਦੇ ਦੁਕਾਨਾਂ ਵੀ ਕਾਫੀ ਲੱਗੀਆਂ ਹੋਈਆਂ ਤੇ ਬਾਹਰਲੀ ਸਾਈਡ ਵੀ ਕਾਫੀ ਦੁਕਾਨਾਂ ਲੱਗੀਆਂ ਹੋਈਆਂ ਨੇ। ਇਹ ਜੋ ਸਾਹਮਣੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਯਾਦ ਦੇ ਵਿੱਚ ਆ ਉਹ ਜਿਹੜਾ ਬਣਿਆ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਮੁੱਖ ਗੇਟ ਦੇ ਉੱਪਰ ਵੀ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਲਿਖਿਆ ਨਜ਼ਰ ਆ ਰਿਹਾ ਵਾ। ਤੇ ਚੱਲਦੇ ਹਾਂ ਆਪਾਂ ਅੰਦਰ ਨੂੰ। ਅੱਜ ਮੀਂਹ ਦਾ ਵੀ ਕਾਫੀ ਜ਼ੋਰ ਰਿਹਾ ਵਾ। ਇਸ ਟਾਈਮ ਵੀ ਆ ਜਿਹੜੀ ਹਲਕੀ ਫੁਲਕੀ ਭੂਰ ਚੱਲ ਹੀ ਰਹੀ ਆ ਤੇ ਮੀਂਹ ਕਾਫੀ ਜ਼ਿਆਦਾ ਪਿਆ ਵਾ ਅੱਜ। ਲਗਭਗ ਇੱਥੇ 2.5 ਤੋਂ 3 ਘੰਟੇ ਮੀਂਹ ਪਿਆ ਹੋਇਆ ਵਾ ਤੇ ਅਜੇ ਵੀ ਚੱਲ ਰਿਹਾ ਵਾ ਤੇ ਸ਼ਾਮ ਨੂੰ ਵੀ ਪੂਰੇ ਇਹਦੇ ਆਸਾਰ ਉੱਪਰ ਬਣੇ ਹੋਏ ਆ। ਤੇ ਮੇਲੇ ਦੇ ਵਿੱਚ ਵੇਖੋ ਤੁਸੀਂ, ਹਰ ਇੱਕ ਤਰ੍ਹਾਂ ਦੀਆਂ ਜਿਹੜੀਆਂ ਉਹ ਦੁਕਾਨਾਂ ਲੱਗੀਆਂ ਹੋਈਆਂ। ਇਸ ਸਾਈਡ ਆ ਜਿਹੜੀ ਸੱਜੀ ਸਾਈਡ ਗੇਟ ਦੇ ਅੰਦਰ ਵੜਦਿਆਂ ਹੀ ਦੁਕਾਨਾਂ ਮਾਰਕੀਟ ਲੱਗੀ ਹੋਈ ਆ ਖਰੀਦੋ ਫਰੋਖਤ ਦੀ, ਕੋਈ ਖਿਡੌਣਿਆਂ ਵਗੈਰਾ ਦੀ। ਤੇ ਪਹਿਲਾਂ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ ਤੇ ਕਰਦੇ ਹਾਂ ਦਰਸ਼ਨ ਗੁਰੂ ਘਰ ਦੇ, ਤੇ ਫਿਰ ਆਪਾਂ ਇੱਧਰ ਉੱਧਰ ਦੀਆਂ ਜਿਹੜੀਆਂ ਸਾਈਡਾਂ ਉਹ ਵੀ ਤੁਹਾਨੂੰ ਵਿਖਾਲਾਂਗੇ। ਇੱਥੇ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ, ਬਜ਼ੁਰਗ ਆ ਜਿਹੜੇ ਉਹ ਆਪਣੀ ਦੁਕਾਨਦਾਰੀ ਲਾ ਕੇ ਬੈਠੇ ਨੇ। ਤੇ ਹੁਣ ਆਪਾਂ ਪਹਿਲਾਂ ਕਰਾਉਂਦੇ ਹਾਂ ਇੱਥੇ ਜੋੜਾ ਜਮ੍ਹਾਂ, ਜਿੱਥੇ ਚਾਨਣੀ ਲੱਗੀ ਹੋਈ ਆ, ਇੱਥੇ ਜੋੜੇ ਜਮ੍ਹਾਂ ਕਰਾ ਕੇ ਤੇ ਫਿਰ ਆਪਾਂ ਚੱਲਾਂਗੇ ਅੱਗੇ ਵੱਲ ਨੂੰ ਤੇ ਕਰਾਵਾਂਗੇ ਤੁਹਾਨੂੰ ਗੁਰੂ ਘਰ ਦੇ ਦਰਸ਼ਨ। ਤੇ ਸਿੰਘ ਸਾਹਿਬ ਆ ਜਿਹੜੇ ਉਹ ਜੋੜਿਆਂ ਦੀ ਸੇਵਾ ਬੜੇ ਵਧੀਆ ਤਰੀਕੇ ਦੇ ਨਾਲ ਕਰ ਰਹੇ ਨੇ। ਤੇ ਜੋੜੇ ਆਪਾਂ ਜਿਹੜੇ ਆ ਉਹ ਜਮ੍ਹਾਂ ਕਰਾ ਲਏ ਆ ਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਵੱਲ ਨੂੰ। ਗੁਰੂ ਘਰ ਵੱਲ ਨੂੰ ਜਾਂਦਿਆਂ ਜਾਂਦਿਆਂ ਸਾਹਮਣੇ ਗੁਰਦੁਆਰਾ ਸਾਹਿਬ ਤੇ ਇੱਧਰਲੀ ਸਾਈਡ ਆ ਜਿਹੜੇ ਉਹ ਖੁੱਲ੍ਹੇ ਦੀਵਾਨ ਚੱਲ ਰਹੇ ਨੇ, ਜਿੱਥੇ ਢਾਡੀ ਸਿੰਘ, ਕਵੀਸ਼ਰ ਸਿੰਘ ਆ ਉਹ ਆਪਣੀਆਂ ਗੁਰੂ ਜਸ ਗਾ ਰਹੇ ਨੇ। ਤੇ ਡੈਕੋਰੇਸ਼ਨ ਦੀ ਗੱਲ ਕਹੀਏ, ਰਸਤਾ ਬਹੁਤ ਸੋਹਣਾ ਬਣਾਇਆ ਸਾਹਮਣੇ ਗੁਰੂ ਘਰ ਨੂੰ। ਤੇ ਇੱਧਰ ਬਾਬਾ ਜੋਗਾ ਸਿੰਘ ਜੀ ਆ ਜੋ ਵਿਰਾਜਮਾਨ ਹਨ ਆਪਣੀ ਨਿਹੰਗ ਸਿੰਘ ਫੌਜਾਂ ਦੇ ਨਾਲ, ਜਿੱਥੇ ਕਿ ਸੰਗਤਾਂ ਆ ਕੇ ਗੁਰੂਆਂ ਦੇ ਦਰਸ਼ਨ ਕਰਦੀਆਂ ਨੇ। ਤੇ ਅੰਦਰ ਗੁਰਦੁਆਰਾ ਸਾਹਿਬ ਜੀ ਦਾ ਇਹ ਹੈ ਦ੍ਰਿਸ਼, ਅੰਦਰ ਮਹਾਰਾਜ ਵਿਰਾਜਮਾਨ ਤੇ ਨਾਲ ਹੀ ਆ ਜਿਹੜੇ ਉਹ ਕਵੀਸ਼ਰ ਸਿੰਘ ਆਪਣੀ ਕਵੀਸ਼ਰੀ ਦੇ ਜਸ ਆ ਉਹ ਗਾ ਰਹੇ ਨੇ,
ਸਾਹਮਣੇ ਆ ਜਿਹੜਾ ਉਹ ਗੁਰਦੁਆਰਾ ਸਾਹਿਬ ਮਹਾਰਾਜ ਦੇ ਪ੍ਰਕਾਸ਼ ਨੇ ਤੇ ਨਾਲ ਹੀ ਆ ਜਿਹੜੇ ਉਹ ਢਾਡੀ ਸਿੰਘ ਆ ਜਿਹੜੇ ਆਪਣੀ ਕਵਿਸ਼ਰੀ ਸਿੰਘ ਉਹ ਗੁਰੂ ਜਸ ਗਾ ਰਹੇ ਨੇ ਤੇ ਸੰਗਤਾਂ ਜਿਹੜੀਆਂ ਉਹ ਵਿਰਾਜਮਾਨ ਨੇ।
ਬਾਹਰ ਆ ਕੇ ਬਾਬਾ ਜੋਗਾ ਸਿੰਘ ਜੀ ਜੋ ਕਿ ਮੌਜੂਦਾ ਮੁਖੀ ਨੇ ਤਰਨਾ ਦਲ ਦੇ ਤੇ ਵਿਰਾਜਮਾਨ ਨੇ ਗੱਦੀ ਦੇ ਉੱਪਰ, ਤੇ ਸੰਗਤਾਂ ਆਉਂਦੀਆਂ ਜਾਂਦੀਆਂ ਨਤਮਸਤਕ ਹੋ ਰਹੀਆਂ ਨੇ, ਸਤਿਗੁਰਾਂ ਦੇ ਕਰ ਰਹੀਆਂ ਨੇ ਦਰਸ਼ਨ। ਤੇ ਨਾਲ ਹੀ ਅੱਗੇ ਦੀਵਾਨ ਦੇ ਵਿੱਚ ਚੱਲਦੇ ਹਾਂ। ਦੀਵਾਨ ਦੇ ਵਿੱਚ ਜਿਹੜੀ ਉਹ ਕਾਫੀ ਸੰਗਤ ਨਜ਼ਰ ਆ ਰਹੀ ਆ ਤੇ ਜਿੱਥੇ ਗੁਰੂ ਜਸ ਗਾਇਆ ਜਾ ਰਿਹਾ ਵਾ ਕਵੀਸ਼ਰ ਸਿੰਘਾਂ ਵੱਲੋਂ। ਤੇ ਸਰਵਣ ਕਰੋ ਜੀ, ਫਿਰ ਆਪਾਂ ਤੁਹਾਨੂੰ ਵਿਖਾਉਂਦੇ ਆ ਮੇਲਾ ਤੇ ਹੋਰ ਸਾਈਡਾਂ ਬਾਹਰਲੀਆਂ ਜਿੱਧਰ ਝੂਲੇ ਵਗੈਰਾ ਲੱਗੇ ਨੇ।
ਸਰੋਵਰ ਦੇ ਨਾਲ ਹੀ ਆ ਜਿਹੜੀ ਉਹ ਨਿਹੰਗ ਸਿੰਘ ਆ ਸ਼ਰਦਾਈਆਂ ਦੇ ਲੰਗਰ ਤੇ ਦੇਗਾਂ ਦੇ ਲੰਗਰ ਆ ਉਹ ਚੱਲ ਰਹੇ ਆ। ਤੇ ਆਪਾਂ ਜੋ ਆ ਸ਼ਰਦਾਈ ਦਾ ਲੰਗਰ ਛਕ ਕੇ ਤੇ ਫਿਰ ਚੱਲਾਂਗੇ ਅੱਗੇ ਵੱਲ ਨੂੰ। ਤੇ ਅਜੇਪਾਲ ਸਿਆਂ ਆਪਣੇ ਲਈ ਬਾਟਾ ਜਿਹੜਾ ਉਹ ਸ਼ਰਦਾਈ ਦਾ ਲੈ ਆਇਆ ਵਾ ਤੇ ਛਕ ਕੇ ਤੁਹਾਨੂੰ ਫਿਰ ਦਿਖਾਉਂਦੇ ਹਾਂ ਅੱਗੇ ਦਾ ਮੇਲਾ। ਇਹ ਸ਼ਰਦਾਈਆਂ ਗਰਮੀ ਨੂੰ ਮੁੱਖ ਰੱਖਦੇ ਹੋਏ ਮਾਝੇ ਏਰੀਏ ਦੇ ਵਿੱਚ ਖਾਸ ਤੌਰ ਤੇ ਵੇਖਿਆ ਜਾਊਗਾ ਕਿ ਤੁਹਾਨੂੰ ਹਰ ਮੇਲੇ ਦੇ ਅੰਦਰ ਜਿਹੜੀਆਂ ਉਹ ਨਿਹੰਗ ਸਿੰਘਾਂ ਵੱਲੋਂ ਜਾਂ ਗੁਰੂ ਕੀਆਂ ਸੰਗਤਾਂ ਵੱਲੋਂ ਜਿਹੜੀਆਂ ਸ਼ਰਦਾਈਆਂ ਉਹ ਵਰਤਾਈਆਂ ਜਾਂਦੀਆਂ ਨੇ ਤੇ ਸੰਗਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਇਹਨੂੰ ਛਕਦੀਆਂ ਨੇ ਤੇ ਪਸੰਦ ਵੀ ਕਰਦੀਆਂ ਨੇ। ਤੇ ਇਹ ਹੈ ਗੁਰਦੁਆਰਾ ਸਾਹਿਬ ਜੀ ਦਾ ਸਰੋਵਰ ਤੇ ਨਾਲ ਹੀ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਮੀਂਹ ਦਾ ਅੱਜ ਜਿਹੜਾ ਵਾ ਉਹ ਤੁਹਾਨੂੰ ਅੱਗੇ ਵੀ ਦੱਸਿਆ ਕਿ ਮੌਸਮ ਬਹੁਤ ਜ਼ਿਆਦਾ ਬਣਿਆ ਤੇ ਸਰੋਵਰ ਦੇ ਨਾਲ ਹੀ ਆ ਜਿਹੜੇ ਉਹ ਨਿਹੰਗ ਸਿੰਘਾਂ ਦੇ ਤੰਬੂ ਵਗੈਰਾ ਗੱਡੇ ਹੋਏ ਨੇ, ਮੋਰਚੇ ਲੱਗੇ ਹੋਏ ਨੇ। ਉਹ ਕੁਝ ਸਾਹਮਣੀ ਸਾਈਡ ਵੀ ਨੇ ਤੇ ਕੁਝ ਇਧਰਲੀ ਸਾਈਡ ਵੀ ਨੇ ਨਾਲ ਨਾਲ ਹੀ। ਤੇ ਵੀਰ ਆਪਣੇ ਜਿਹੜੇ ਨੇ ਉਹ ਸਕੂਟਰੀ ਸਟਾਰਟ ਕਰ ਰਹੇ ਨੇ। ਮੀਂਹ ਦੇ ਕਾਰਨ ਥੋੜੀ ਦਿੱਕਤ ਕਰ ਰਹੀ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ ਉਹ ਸਾਹਮਣੀ ਸਾਈਡ, ਜਿੱਥੇ ਕਿ ਲੰਗਰ ਵਗੈਰਾ ਗੁਰੂ ਘਰ ਦਾ ਹੈ ਤੇ ਨਾਲ ਹੀ ਉੱਥੇ ਦੱਸਿਆ ਜਾਂਦਾ ਵੀ ਗੋਲ ਗੱਪਿਆਂ ਦਾ ਜਿਹੜਾ ਉਹ ਲੰਗਰ ਆ ਉਹ ਵੀ ਚੱਲ ਰਿਹਾ ਵਾ। ਤੇ ਜ਼ਰੂਰ ਛਕਾਂਗੇ ਇੱਕ ਅੱਧਾ, ਕਿਉਂਕਿ ਗੁਰੂ ਘਰ ਆਈਏ ਤੇ ਛਕ ਕੇ ਜ਼ਰੂਰ ਜਾਣਾ ਚਾਹੀਦਾ ਵਾ। ਤੇ ਪ੍ਰਸ਼ਾਦਾ ਅਸੀਂ ਘਰੋਂ ਹੀ ਛਕ ਲਿਆ ਸੀਗਾ, ਕਿਉਂਕਿ ਮੀਂਹ ਬੜਾ ਪੈਣ ਡਿਆ ਸੀਗਾ ਤੇ ਲੱਗਦਾ ਸੀਗਾ ਕਿ ਮੇਲੇ ਜਾਇਆ ਹੀ ਨਹੀਂ ਜਾਣਾ, ਪਰ ਆਪਾਂ ਆ ਪਹੁੰਚੇ ਹਾਂ। ਤੇ ਹੁਣ ਆਪਾਂ ਜਿਹੜਾ ਵਾ ਉਹ ਗੋਲ ਗੱਪਿਆਂ ਦਾ ਲੰਗਰ ਆ ਉਹ ਛਕਦੇ ਹਾਂ। ਤੇ ਇੱਥੇ ਵੀਰ ਆ ਜਿਹੜਾ ਜਲ ਜੀਰਾ ਗੋਲ ਗੱਪਿਆਂ ਦਾ ਉਹ ਪੂਰਾ ਟੱਬ ਭਰ ਕੇ ਰੱਖਿਆ ਤੇ ਸੰਗਤਾਂ ਜਿਹੜੀਆਂ ਉਹ ਛਕ ਰਹੀਆਂ ਨੇ। ਤੇ ਆਪਾਂ ਵੀ ਥੋੜ੍ਹੇ ਥੋੜ੍ਹੇ ਆ ਜਿਹੜੇ ਉਹ ਜਲ ਜੀਰੇ ਦੇ ਗੱਫੇ ਆ ਉਹ ਛਕ ਲੈਂਦੇ ਆ। ਕਾਫੀ ਸਵਾਦ ਆ। ਤੇ ਨਾਲ ਹੀ ਗੁਰੂ ਘਰ ਦਾ ਜਿਹੜਾ ਉਹ ਲੰਗਰ ਆ, ਉਧਰ ਵੀ ਝਾਤੀ ਮਾਰਦੇ ਆ ਤੇ ਚੱਲਦੇ ਆ ਅੰਦਰ।
ਸਰੋਵਰ ਦੇ ਬਿਲਕੁਲ ਹੀ ਨਾਲ ਆ ਜਿਹੜਾ ਉਹ ਲੰਗਰ ਲੱਗਾ ਹੋਇਆ ਵਾ, ਜਿਹੜਾ ਗੁਰਦੁਆਰਾ ਸਾਹਿਬ ਦਾ ਮੌਜੂਦ ਲੰਗਰ ਆ।
ਇਹ ਵੀ ਸਰੋਵਰ ਦੇ ਨਾਲ ਹੀ ਆ। ਆ ਜੀ।
ਤੇ ਲੰਗਰ ਆਪਾਂ ਵੈਸੇ ਛਕਣਾ ਨਹੀਂ ਆ, ਪਰ ਤੁਹਾਨੂੰ ਜਿਹੜੇ ਆ ਉਹ ਦਰਸ਼ਨ ਕਰਾ ਕੇ ਲਿਆਉਣੇ ਆ। ਤੇ ਇਸ ਸਾਈਡ ਜਿਹੜਾ ਉਹ ਲੰਗਰ ਆ ਉਹ ਲੱਗਾ ਹੋਇਆ।
ਸਾਹਮਣੀ ਸਾਈਡ ਆ ਜਿਹੜਾ ਗੁਰਦੁਆਰਾ ਸਾਹਿਬ ਜੀ ਦਾ ਜਿਹੜਾ ਲੰਗਰ ਆ, ਉਹ ਚੱਲ ਰਿਹਾ ਤੇ ਸੰਗਤਾਂ ਇੱਥੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਉਹ ਛਕ ਰਹੀਆਂ ਆ। ਵਧੀਆ ਪ੍ਰਬੰਧ ਆ। ਮੀਂਹ ਦਾ ਪੂਰਾ ਪ੍ਰੋਗਰਾਮ ਸੀ ਅੱਜ, ਜਿਵੇਂ ਤੁਹਾਨੂੰ ਸਟਾਰਟਿੰਗ 'ਚ ਹੀ ਵਲੌਗ ਤੇ ਦੱਸਿਆ ਸੀ। ਤੇ ਉੱਪਰ ਇਹ ਆ ਵੀ ਜਿਹੜਾ ਲੰਗਰ ਹਾਲ ਦੇ ਛੱਤ ਹੈਗੀ ਆ, ਉਹ ਜਿਹੜੀਆਂ ਸੰਗਤਾਂ ਉਹ ਬੈਠ ਕੇ ਛਕ ਰਹੀਆਂ ਤੇ ਸਾਹਮਣੇ ਜਿਹੜੇ ਸੇਵਾਦਾਰ ਆ, ਉਹ ਆਪਣੀ ਸੇਵਾ ਕਰ ਰਹੇ ਨੇ। ਲੰਗਰ ਹਾਲ ਦੇ ਵਿੱਚ ਹੀ ਆਪਾਂ ਨੂੰ ਜਿਹੜੇ ਆ ਵੀਰ ਸੇਵਾ ਕਰਦੇ ਮਿਲ ਪਏ ਆ ਤੇ ਕਰਦੇ ਆ ਉਹਨਾਂ ਨਾਲ ਗੱਲਬਾਤ। ਆ ਫੜੋ ਵੀਰ ਜੀ ਮਾਈਕ। ਕੀ ਨਾਂ ਆਪਣਾ ਵੀਰ ਜੀ?
ਸਰਬਜੀਤ ਸਿੰਘ।
ਹਾਂਜੀ?
ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ। ਤੇ ਇਹੋ ਲੰਗਰ ਆਪਣਾ ਭਾਜੀ?
ਹਾਂਜੀ, ਹਾਂਜੀ, ਇਹ ਨਾ।
ਠੀਕ ਹੈ ਜੀ। ਤੇ ਇੱਥੇ ਕਦੋਂ ਦੀ ਤੁਸੀਂ ਬਤੌਰ ਸੇਵਾ ਕਰਦੇ ਜੀ?
ਹੋ ਹੀ ਗਏ, ਮੈਂ 3-4 ਦਿਨ ਹੋ ਗਏ ਲਗਾਤਾਰ ਹੀ।
ਹਾਂਜੀ। ਪਹਿਲਾਂ ਵੀ ਆਉਂਦੇ ਹੋ?
ਹਾਂਜੀ, ਹਰ ਸਾਲ ਜੀ।
ਭਾਜੀ ਹੋਰਾਂ ਨੂੰ ਵੀ ਦੇ ਦਿਓ।
ਇਹ ਵੀ ਹਰ ਸਾਲ ਇਸੇ ਤਰ੍ਹਾਂ ਧੂਮ-ਧਾਮ ਨਾਲ ਮਨਾਇਆ ਜਾਂਦਾ ਮੇਲਾ ਇਹ।
ਤੇ ਨਾਂ ਆਪਣਾ ਦੱਸ ਦਿਓ ਭਾਜੀ।
ਮੇਰਾ ਨਾਮ ਲਵਪ੍ਰੀਤ ਹੈ ਜੀ।
ਲਵਪ੍ਰੀਤ ਜੀ। ਤੇ ਲਵਪ੍ਰੀਤ ਜੀ, ਸਾਰਾ ਪਿੰਡ ਵੱਲੋਂ ਲੰਗਰ ਵੀ ਮਿਲ ਜੁਲ ਕੇ ਸਾਰਾ?
ਸਾਰਾ ਪਿੰਡ ਮਿਲ ਜੁਲ ਕੇ ਜੀ ਸੇਵਾ ਕਰਦਾ ਆ ਬਾਬਾ ਜੋਗਾ ਸਿੰਘ ਹੁਣਾਂ ਦੇ ਨਾਲ। ਹਾਂਜੀ।
ਤੇ ਇਹ ਗੁਰਦੁਆਰਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਦਾ
ਹਾਂਜੀ।
ਹਾਂਜੀ, ਹਾਂਜੀ।
ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਬਹੁਤ ਬਹੁਤ ਧੰਨਵਾਦ ਭਾਜੀ। ਤੇ ਸਾਹਮਣੇ ਇਧਰਲੀ ਸਾਈਡ ਆ ਜਿਹੜਾ ਉਹ ਲੰਗਰ ਛਕ ਰਹੀਆਂ ਸੰਗਤਾਂ ਤੇ ਮੀਂਹ ਦਾ ਵੀ ਫੇਰ ਪ੍ਰੋਗਰਾਮ ਹੋ ਚੁੱਕਿਆ ਕਿ ਮੀਂਹ ਪੈਣ ਹੀ ਡਹਿ ਪਿਆ ਵਾ, ਤੁਹਾਨੂੰ ਵਿਖਾ ਦਿੰਨੇ ਆ। ਆਹ ਵੇਖੋ, ਸਰੋਵਰ ਦੇ ਵਿੱਚ ਆ ਜਿਹੜਾ ਉਹ ਛੱਟਾਂ ਡਿੱਗ ਰਹੀਆਂ ਤੇ ਮੀਂਹ ਇਸ ਟਾਈਮ ਸ਼ੁਰੂ ਹੋ ਚੁੱਕਿਆ। ਤੇ ਪਹਿਲਾਂ ਆਪਾਂ ਜਲਦੀ ਕਰਦੇ ਆ, ਆਪਾਂ ਮੇਲੇ ਵੱਲ ਵੀ ਗੇੜੀ ਮਾਰਨੀ ਆ ਤੇ ਚੱਲਦੇ ਉਧਰ।
ਹੁਣ ਆਪਾਂ ਆ ਚੁੱਕੇ ਆਂ ਗੁਰੂ ਘਰ ਦੇ ਲੰਗਰਾਂ ਵੱਲ, ਜਿੱਥੇ ਕਿ ਗੋਲ ਗੱਪਿਆਂ ਦਾ ਜਿਹੜਾ ਬਾਹਰ ਲੰਗਰ ਲੱਗਾ ਸੀਗਾ ਤੇ ਆਹ ਗੋਲ ਗੱਪੇ ਰੈਡੀ ਕਰਕੇ ਸੰਗਤਾਂ ਵਾਸਤੇ ਵਰਤਾਉਣੇ ਆ ਜਿਹੜੇ ਉਹ ਜਾਣ ਪਹੁੰਚ ਗਏ ਨੇ, ਕਿਉਂਕਿ ਪਹਿਲਾਂ ਵੇਖਿਆ ਸੀਗਾ ਉੱਥੇ ਗੋਲ ਗੱਪੇ ਸੀ ਜਿਹੜੇ ਉਹ ਨਜ਼ਰ ਨਹੀਂ ਆਏ, ਕਿਉਂਕਿ ਤਿਆਰ ਹੋ ਰਹੇ ਸੀਗੇ ਪਿੱਛੇ। ਤੇ ਇਹ ਜਿਹੜਾ ਜਿੰਨਾ ਵੀ ਆ ਲੰਗਰ ਹਾਲ ਆ ਤੇ ਨਾਲ ਹੀ ਅਗਲੀ ਸਾਈਡ ਆ ਜਿਹੜੀਆਂ ਬੀਬੀਆਂ ਲੰਗਰ ਦੀ ਸੇਵਾ ਜਿਹੜੀ ਆ ਵੱਡੀ ਗਿਣਤੀ ਦੇ ਵਿੱਚ ਆ ਜਿਹੜੀਆਂ ਉਹ ਕਰ ਰਹੀਆਂ ਨੇ। ਤੇ ਸਾਰੀਆਂ ਭੈਣਾਂ ਬੀਬੀਆਂ ਇੱਥੇ ਮਿਲ ਕੇ ਆ ਜਿਹੜੀ ਨਗਰ ਦੀਆਂ ਉਹ ਪ੍ਰਸ਼ਾਦਿਆਂ ਦੀ ਸੇਵਾ ਜਿਹੜੀਆਂ ਉਹ ਕਰ ਰਹੀਆਂ ਨੇ।
ਗੁਰਦੁਆਰਾ ਸਾਹਿਬ ਦੇ ਨਾਲ ਹੀ ਬਿਲਕੁਲ ਸੱਜੀਆਂ ਦੁਕਾਨਾਂ ਤੇ ਹੁਣ ਆਪਾਂ ਚੱਲਦੇ ਹਾਂ ਦੁਕਾਨਾਂ ਨੂੰ। ਮੀਂਹ ਵੀ ਕਾਫੀ ਪੈ ਰਿਹਾ ਵਾ। ਆਹ ਵੇਖੋ ਵੀ ਦੁਕਾਨਾਂ ਵੀ ਲੱਗੀਆਂ, ਮੀਂਹ ਵੀ ਉੱਪਰ ਟਿਪ ਟਿਪ ਜਿਹੜਾ ਉਹ ਚੱਲ ਰਿਹਾ ਤੇ ਦੋਨੇ ਸਾਈਡ ਆ ਜਿਹੜੀਆਂ ਉਹ ਦੁਕਾਨਾਂ ਲੱਗੀਆਂ ਹੋਈਆਂ ਵਾ ਤੇ ਲੋਕ ਆ ਜਿਹੜਾ ਉਹ ਮੇਲੇ ਦਾ ਲੁਤਫ ਉਠਾ ਰਹੇ ਆ ਤੇ ਸ਼ਾਪਿੰਗ ਆ ਜਿਹੜੀ ਉਹ ਕਰ ਰਹੇ ਆ। ਤੇ ਸਾਹਮਣੀ ਸਾਈਡ ਹੀ ਇੱਧਰਲੀ ਜਿਹੜੀ ਆ ਉਹ ਦੁਕਾਨਾਂ ਕਾਫੀ ਲੱਗੀਆਂ ਹੋਈਆਂ ਵਾ ਤੇ ਇੱਧਰਲੀ ਸਾਈਡ ਵੀ ਹੈ, ਦੋਨੇ ਸਾਈਡ ਆ ਜਿਹੜੀਆਂ ਉਹ ਦੁਕਾਨਾਂ ਲੱਗੀਆਂ ਹੋਈਆਂ ਤੇ ਜਿਹੜਾ ਮੀਂਹ ਦਾ ਵਾ ਉਹ ਵੀ ਜਿਹੜਾ ਕਾਫੀ ਜ਼ੋਰ ਆ ਤੇ ਉੱਪਰ ਜਿੰਨੀਆਂ ਵੀ ਆ ਤਰਪਾਲਾਂ ਵਗੈਰਾ ਲਾ ਕੇ ਤੇ ਉਹ ਜਿਹੜੀ ਆ ਮਾਰਕੀਟ ਕਵਰ ਕੀਤੀ ਹੋਈ ਆ ਤੇ ਦੋਨੇ ਸਾਈਡ ਹੀ ਆ ਜਿਹੜਾ ਉਹ ਦੁਕਾਨਾਂ ਲੱਗੀਆਂ ਤੇ ਮੀਂਹ ਦਾ ਕਾਫੀ ਜ਼ੋਰ ਵਾ। ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਹੁਣ ਆਪਾਂ ਆ ਚੁੱਕੇ ਆ ਪੰਘੂੜਿਆਂ ਵੱਲ, ਪਰ ਮੀਂਹ ਨੇ ਜਿਹੜੀ ਆ ਪੂਰੀ ਬੇਵਸੀ ਕੀਤੀ ਹੋਈ ਆ। ਮੀਂਹ ਜਿਹੜਾ ਵਾ ਉਹ ਕਾਫੀ ਤੇਜ਼ ਪੈ ਰਿਹਾ ਵਾ ਤੇ ਜਿੰਨੇ ਵੀ ਆਪਣੇ ਸੱਜਣ ਮਿੱਤਰ ਆ ਜਿਹੜੇ ਉਹ ਬਾਹਰੋਂ ਵੀਡੀਓ ਵੇਖ ਰਹੇ ਆ ਜਾਂ ਦੇਸ਼ ਵਿਦੇਸ਼ ਤੋਂ, ਉਹ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਥੋਂ ਕਿੱਥੋਂ ਵੇਖ ਰਹੇ ਹੋ। ਪਿੰਡ ਸ਼ੇਰੋਂ ਨਿਗਾਹ ਦਾ ਜਿਹੜਾ ਮੇਲਾ ਉਹ ਆਪਾਂ ਤੁਹਾਨੂੰ ਵਰ੍ਹਦੇ ਮੀਂਹ ਦੇ ਵਿੱਚ ਵਿਖਾਲ ਰਹੇ ਆ। ਅੱਜ ਮੀਂਹ ਨੇ ਜਿਹੜੀ ਸੀਗੀ ਉਹ ਕਾਫੀ ਹੱਦ ਕਰਾਈ ਕਹਿ ਲਓ। ਅਜੇ ਵੀ ਇਸ ਟਾਈਮ ਮੀਂਹ ਪੈ ਰਿਹਾ ਵਾ ਤੇ ਪੰਘੂੜੇ ਆ ਜਿਹੜੇ ਉਹ ਰੁਕੇ ਹੋਏ ਆ, ਕੁਛ ਚੱਲ ਰਹੇ ਆ ਤੇ ਮੀਂਹ ਦਾ ਕਰਕੇ ਆ ਜਿਹੜਾ ਉਹ ਮੇਲਾ ਥੋੜਾ ਫਿੱਕਾ ਹੁੰਦਾ ਨਜ਼ਰ ਆ ਜਿਹੜਾ ਉਹ ਆ ਰਿਹਾ। ਆ ਵੇਖੋ, ਸਾਰੇ ਲੋਕ ਆ ਜਿਹੜੇ ਉਹ ਆਪੋ ਆਪਣੇ ਕੋਨੇ ਦੱਬ ਕੇ ਖਲੋਤੇ ਹੋਏ ਆ ਤੇ ਮੀਂਹ ਵੀ ਕਾਫੀ ਪੈ ਰਿਹਾ ਵਾ। ਦੋਸਤੋ, ਇਹ ਜਿਹੜਾ ਮੇਲਾ ਵਾ, ਇਹ ਪਿੰਡ ਸ਼ੇਰੋਂ ਨਿਗਾਹ, ਬਿਆਸ ਦਰਿਆ ਦੇ ਬਿਲਕੁਲ ਕੰਢੇ ਤੇ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਇਹ ਮੇਲਾ ਪੈਂਦਾ ਹੈ। ਇਹ ਮੇਲੇ ਦੇ ਵਿੱਚ ਲਾਗੋਂ ਲਾਗੋਂ ਤੇ ਦੂਰੋਂ ਨੇੜਿਓਂ ਜਿਹੜੀਆਂ ਉਹ ਸੰਗਤਾਂ ਵਾ ਉਹ ਪਹੁੰਚਦੀਆਂ ਨੇ। ਤੇ ਹਲਵਾਈਆਂ ਦੀਆਂ ਦੁਕਾਨਾਂ ਵਗੈਰਾ ਸਾਰਾ ਕੁਝ ਮੌਜੂਦ ਲੱਗਾ ਹੋਇਆ ਵਾ। ਤੇ ਇੱਕ ਵਾਰੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ।
ਮੇਲੇ ਦੇ ਵਿੱਚ ਜਿਹੜੀਆਂ ਦੁਕਾਨਾਂ ਹੈ ਕਾਫੀ ਜ਼ਿਆਦੀਆਂ ਲੱਗੀਆਂ ਵਾ, ਪਰਸ ਵਗੈਰਾ, ਹੋਰ ਬੱਚਿਆਂ ਦੇ ਖਿਡੌਣੇ ਵਗੈਰਾ, ਤੇ ਬਹੁਤ ਵਧੀਆ ਲੱਗਦੀਆਂ ਜਿਹੜੀਆਂ ਦੁਕਾਨਾਂ। ਵੇਖੋ, ਬੱਚੇ ਆ ਇੱਥੇ ਖਰੀਦਦਾਰੀ ਕਰ ਰਹੇ ਨੇ। ਤੇ ਆਹ ਜਿਹੜੀ ਆ ਆਪਾਂ ਛੋਟੇ ਹੁੰਦੇ ਵੀ ਖਾਂਦੇ ਹੁੰਦੇ ਸੀਗੇ, ਤੇ ਜਿਹਨੂੰ ਕਹਿੰਦੇ ਆ ਕਿ ਚਿੜੀ ਜਿਹੀ ਬਣਾ ਦਿੰਦੇ ਜਾਂ ਫੁੱਲ ਟਾਈਪ, ਤੇ ਖਾਣ ਵਿੱਚ ਵੀ ਕਾਫੀ ਸਵਾਦ ਹੁੰਦੀ ਤੇ ਬੱਚੇ ਇੱਥੇ ਆ ਜਿਹੜੇ ਉਹ ਛਕ ਰਹੇ ਨੇ। ਤੇ ਨਾਲ ਹੀ ਆ ਜਿਹੜੀ ਉਹ ਭਾਂਡੇ ਟੀਂਡੇ ਦੀ ਵੀ ਆ ਦੁਕਾਨਾਂ ਲੱਗੀਆਂ ਹੋਈਆਂ ਨੇ। ਹੋਰ ਬੀਬੀਆਂ ਦੇ ਸਮਾਨ ਆ ਜਿਹੜੇ ਉਹ ਲੱਗੇ ਹੋਏ ਨੇ, ਪਰਸ ਵਗੈਰਾ ਨੇ।
ਨਜ਼ਰ ਆ ਰਹੇ ਨੇ। ਮੇਲੇ ਵਿੱਚ ਘੁੰਮਦਿਆਂ ਘੁੰਮਦਿਆਂ ਆਪਾਂ ਨੂੰ ਦਰਸ਼ਨ ਹੋਏ ਨੇ ਸਾਡੇ ਵੀਰ ਦੇ, ਜੋ ਕਿ ਢਾਡੀ ਸਿੰਘ ਨੇ ਇਸੇ ਹੀ ਨਗਰ ਤੋਂ, ਸਰਦੂਲ ਸਿੰਘ ਅਣਖੀ ਜੀ, ਜਿਨ੍ਹਾਂ ਦਾ ਜਥਾ ਇੱਕ ਬਹੁਤ ਹੀ ਚੜ੍ਹਦੀ ਕਲਾ ਵਾਲਾ ਜਥਾ ਵਾ। ਤੇ ਇਹ ਸਾਰੇ ਵੀਰ ਜਿੰਨੇ ਵੀ ਨੇ, ਇਹ ਇਸੇ ਨਗਰ ਦੇ ਮਿਲ ਜੁਲ ਕੇ ਇਸ ਗੁਰੂ ਘਰ ਦੀ ਸੇਵਾ ਕਰਦੇ ਨੇ। ਤੇ ਸੁਣਦੇ ਹਾਂ ਆਪਾਂ ਵਿਚਾਰ ਸਰਦੂਲ ਸਿੰਘ ਅਣਖੀ ਜੀ, ਜੋ ਇੱਕ ਪੰਥ ਪ੍ਰਸਿੱਧ ਢਾਡੀ ਜਥਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਲਾ ਜਿਹੜਾ ਕਦੋਂ ਤੋਂ ਚੱਲ ਰਿਹਾ ਵਾ?
ਇਹ ਬਾਬਾ ਜੀ ਮੇਲਾ ਲੰਮੇ ਸਮੇਂ ਤੋਂ ਚੱਲ ਰਿਹਾ, ਜਦੋਂ ਮਹਾਂਪੁਰਖ ਬਾਬਾ ਬਿਸ਼ਨ ਸਿੰਘ ਜੀ, ਮਹਾਂਪੁਰਖ ਬਾਬਾ ਗੱਜਣ ਸਿੰਘ ਜੀ, ਮਹਾਂਪੁਰਖ ਬਾਬਾ ਮੱਖਣ ਸਿੰਘ ਜੀ ਤੇ ਹੁਣ 16ਵੇਂ ਜਥੇਦਾਰ ਬਾਬਾ ਜੋਗਾ ਸਿੰਘ ਜੀ ਅਗਵਾਈ ਕਰ ਰਹੇ ਨੇ। ਤੇ ਇਹ ਸਾਲਾਨਾ ਜੋੜ ਮੇਲਾ ਜਿਹੜਾ ਨਾ ਲੰਮੇ ਸਮੇਂ ਤੋਂ ਸਾਡੇ ਵੱਡ ਵਡੇਰੇ, ਵੱਡ ਪੁਰਖੇ ਕਰਦੇ ਆਏ, ਚਲਾਉਂਦੇ ਆਏ ਤੇ ਹੁਣ ਆਹ ਨੌਜਵਾਨ ਵੀਰ ਸਾਰੇ ਇਸ ਮੇਲੇ ਦੀ ਸ਼ਾਨ ਆ। ਸਾਡੇ ਨਾਲ ਮੈਂਬਰ ਨਵਜੋਤ ਸਿੰਘ ਜੀ, ਸਾਡੇ ਨਾਲ ਮੈਂਬਰ ਵੀਰ ਗੁਰਪ੍ਰੀਤ ਸਿੰਘ ਆ, ਜੋ ਕਿ ਚੰਗੀ ਸੇਧ ਦੇ ਰਹੇ ਸਾਰੇ ਨੌਜਵਾਨ ਵੀਰਾਂ ਨੂੰ। ਨਾਲ ਸਾਡਾ ਵੀਰ ਪੈਂਕਾ, ਨਾਲ ਸ਼ੀਤੂ ਆ, ਰਜੀਵ ਸਿੰਘ ਹੋਣੀਂ ਸੱਜਿਆ, ਕਿਉਂਕਿ ਮੇਲੇ ਜਿਹੜੇ ਆ ਨਾ ਬਾਬਾ ਜੀ, ਇਹ ਇੱਕ ਸੇਧ ਦਿੰਦੇ ਆ। ਇਹ ਨੌਜਵਾਨੀ ਜਿਹੜੀ ਟੁੱਟੀ ਆ, ਉਹਨੂੰ ਜੋੜਨ ਦਾ ਵੀ ਕੰਮ ਕਰਦੇ ਆ। ਤੇ ਇਹ ਮੇਲੇ ਜਿਹੜੇ ਆ ਸਾਡੇ ਵੱਡ ਵਡੇਰਿਆਂ ਨੇ, ਕਿਉਂਕਿ ਜਿਹੜੇ ਲੋਕ ਆਪਣੇ ਵੱਡ ਵਡੇਰੇ ਦੀਆਂ ਯਾਦਾਂ ਭੁੱਲ ਜਾਂਦੇ ਆ, ਉਹ ਮਿੱਟੀ ਵਾਂਗ ਰੁਲ ਜਾਂਦੇ ਆ। ਅਸੀਂ ਆਪਣੇ ਵੱਡ ਵਡੇਰੇ ਦੀਆਂ ਯਾਦਾਂ ਮਨਾ ਰਹੇ ਆ, ਮਨਾਉਂਦੇ ਰਵਾਂਗੇ। ਸਾਡੇ ਆਉਣ ਵਾਲੇ ਬੱਚੇ ਵੀ ਇਸ ਮੇਲੇ ਦੇ ਨਾਲ ਜੁੜ ਜਾਣਗੇ।
ਇਹ ਮੇਲੇ 'ਚ NRI ਵੀਰਾਂ ਦਾ ਸਹਿਯੋਗ ਕਿੰਨਾ ਕੁ ਰਹਿੰਦਾ ਵਾ?
ਇਸ ਮੇਲੇ ਦੇ ਵਿੱਚ NRI ਵੀਰ ਜਿਹੜੇ ਬਾਹਰ ਬੈਠੇ ਨਾ, ਉਹ ਤੇ ਸੋਚਦੇ ਰਹਿੰਦੇ ਨੇ ਕਦੋਂ ਸਾਡੇ ਪਿੰਡ ਦਾ, ਨਗਰ ਦਾ ਮੇਲਾ ਆਵੇ ਤੇ ਅਸੀਂ ਵੱਧ ਤੋਂ ਵੱਧ ਸੇਵਾ ਕਰੀਏ। ਕੋਈ ਵੀਰ ਲੰਗਰਾਂ ਵਿੱਚ ਸੇਵਾ ਨਿਭਾ ਰਿਹਾ, ਕੋਈ ਜੋੜਿਆਂ 'ਚ ਸੇਵਾ ਨਿਭਾ ਰਿਹਾ, ਕੋਈ ਦੀਵਾਨ ਸਰਵਣ ਕਰ ਰਿਹਾ। ਹਰ ਇੱਕ ਪੱਖੋਂ ਨੌਜਵਾਨ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ ਇਸ ਮੇਲੇ ਦੇ ਵਿੱਚ।
ਤੇ ਅੱਜ ਜਿਹੜੀ ਇਹ ਘੋੜ ਸਵਾਰੀ ਵੀ ਹੁੰਦੀ ਆ ਇੱਥੇ ਜਿਹੜੀ ਆ?
ਇਸ ਨਗਰ ਦੇ ਵਿੱਚ ਬਾਬਾ ਜੀ ਘੋੜਸਵਾਰੀ ਦੇ ਨਾਲ ਨਾਲ ਨੇਜੇਬਾਜ਼ੀ, ਗੱਤਕੇਬਾਜ਼ੀ ਸਾਰੇ ਤੇ ਕਬੱਡੀ ਦੇ ਜੌਹਰ ਵੀ, ਕਬੱਡੀ ਦੀਆਂ ਟੀਮਾਂ ਵੀ ਆਉਂਦੀਆਂ, ਉਹ ਵੀ ਵਿਖਾਉਂਦੀਆਂ। ਤੇ ਇਹ ਮੇਲੇ ਦੇ ਵਿੱਚ ਸਮਝ ਲਓ ਕਿ ਇੱਕ ਲਾਸਟ ਮੇਲਾ ਹੋ ਜਾਂਦਾ, ਓਦਾਂ 12 ਪਿੰਡਾਂ ਦੇ ਵਿੱਚ ਮੇਲਾ ਮਨਾਇਆ ਜਾਂਦਾ, ਪਰ ਇਹ ਲਾਸਟ ਮੇਲਾ ਨਿਹੰਗ ਸਿੰਘਾਂ ਦਾ ਮੇਲਾ ਤੇ ਨੌਜਵਾਨ ਵੀਰ ਆਕਰਸ਼ਿਤ ਹੋ ਕੇ ਹਰ ਸਾਲ ਨਿਹੰਗ ਸਿੰਘ ਵੀ ਸੱਜ ਜਾਂਦੇ ਆ।
ਬਹੁਤ ਬਹੁਤ ਧੰਨਵਾਦ। ਇਹ ਨੇ ਢਾਡੀ ਸਰਦੂਲ ਸਿੰਘ ਜੀ ਅਣਖੀ, ਜਿਹੜੇ ਕਿ ਨਗਰ ਦੇ ਵਿੱਚ ਆਪਣੇ ਕਾਫੀ ਇਹਨਾਂ ਦਾ ਜਿਹੜਾ ਵਾ ਉਹ ਰੁਤਬਾ ਵਾ ਤੇ ਬੜੀਆਂ ਵੱਡੀਆਂ ਸਟੇਜਾਂ ਦੇ ਉੱਤੋਂ ਇਹ ਆਪਣੀ ਜਿਹੜੀ ਆ ਰਾਗੀ ਢਾਡੀ ਜਿਹੜੀ ਕਵੀਸ਼ਰੀ ਆ, ਉਹ ਇਹ ਸਰਵਣ ਕਰਾਉਂਦੇ ਨੇ ਸੰਗਤਾਂ ਨੂੰ। ਤੇ ਜਿਨ੍ਹਾਂ ਵੀ ਸੰਗਤਾਂ ਨੇ ਨਾਲ ਸੰਪਰਕ ਕਰਨਾ ਹੋਵੇ ਤੇ ਇਹਨਾਂ ਦਾ ਮੋਬਾਈਲ ਨੰਬਰ ਆ ਉਹ ਜਿਹੜਾ ਮੈਂ ਤੁਹਾਨੂੰ ਫਲੈਸ਼ ਕਰ ਦਵਾਂਗਾ, ਉੱਪਰ ਮੋਬਾਈਲ ਦੇ ਸਕਰੀਨ ਤੇ ਚੱਲ ਜਾਏਗਾ ਤੇ ਸੰਪਰਕ ਕਰ ਸਕਦੇ। ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਇਹ ਮੇਲੇ ਦੀ ਰੌਣਕ ਨੂੰ ਤੇ ਪ੍ਰਬੰਧ ਦਾ ਜਿਹੜਾ ਅਰੇਂਜਮੈਂਟ ਕੀਤਾ ਵਾ। ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਜੀ ਵਧੀਆ, ਹੋਰ ਤੁਸੀਂ ਸੁਣਾਓ? ਸਾਹਮਣੇ ਲਾਏ ਡੇਰੇ ਫੇਰ, ਹੈਂ? ਵਾਹ ਜੀ ਵਾਹ।
ਦੋਸਤੋ, ਤੁਸੀਂ ਵੇਖਿਆ ਮੇਰੇ ਨਾਲ ਪਿੰਡ ਸ਼ੇਰੋਂ ਨਿਗਾਹ ਦਾ ਮੇਲਾ, ਜੋ ਕਿ ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਵੀਡੀਓ ਹੋਰ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ। ਦੋਸਤੋ, ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ।